ਸਨਮਾਨਯੋਗ ਸਾਧ ਸੰਗਤ ਜੀਓ, ਅੱਜ ਆਪਾਂ ਸ੍ਰੀ ਗੁਰੂ ਤੇਗ ਬਹਾਦੁਰ ਸਾਹਿਬ ਉਹਨਾਂ ਦੀ ਪਵਿੱਤਰ ਅੰਮ੍ਰਿਤ ਬਾਣੀ, ਉਸ ਵਿੱਚੋਂ ਸ਼ਲੋਕ ਨੰਬਰ 18 ਸਮਝਣ ਦੀ ਕੋਸ਼ਿਸ਼ ਕਰਾਂਗੇ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪੰਨਾ ਨੰਬਰ 1427 ਤੇ ਦਰਜ ਹੈ। ਪਿਛਲੇ ਸ਼ਲੋਕ ਵਿੱਚ ਸਤਿਗੁਰੂ ਜੀ ਨੇ ਆਪਾਂ ਨੂੰ ਇਹ ਬਚਨ ਸਮਝਾਏ ਸਨ ਕਿ ਜਿਸ ਵਿਅਕਤੀ ਨੇ ਵਿਸ਼ੇ ਵਿਕਾਰਾਂ ਰੂਪ ਇਸ ਮਾਇਆ ਦਾ ਤਿਆਗ ਕਰ ਦਿੱਤਾ ਅਤੇ ਵੈਰਾਗ ਦਾ ਭੇਖ ਧਾਰਨ ਕਰ ਲਿਆ, ਉਸ ਮਨੁੱਖ ਦੇ ਮਾਨੋ ਮੱਥੇ ਦੇ ਭਾਗ ਚੰਗੇ ਨੇ ਜਾਂ ਉਸ ਦੇ ਭਾਗ ਜਾਗ ਪਏ ਹਨ। ਅੱਜ ਜੋ ਸ਼ਲੋਕ ਹੈ, ਸ਼ਲੋਕ ਨੰਬਰ 18, ਇਸ ਵਿੱਚ ਗੁਰੂ ਸਾਹਿਬ ਆਖਦੇ ਨੇ, ਜਿਹ ਮਾਇਆ ਮਮਤਾ ਤਜੀ ਸਭ ਤੇ ਭਇਓ ਉਦਾਸ, ਕਹੋ ਨਾਨਕ ਸੁਨ ਰੇ ਮਨਾ ਤੇਹ ਘਟ ਬ੍ਰਹਮ ਨਿਵਾਸ। ਸੋ ਇਸ ਸ਼ਲੋਕ ਨੂੰ ਅੱਜ ਆਪਾਂ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਇਹਦੇ ਵਿੱਚ ਮੂਲ ਰੂਪ ਵਿੱਚ ਜਿਹੜੀ ਗੱਲ ਸਮਝਣ ਵਾਲੀ ਏ, ਉਹ ਹੈ ਮਾਇਆ ਮਮਤਾ। ਮਾਇਆ ਆਪਾਂ ਸਮਝਦੇ ਹਾਂ ਕਿ ਉਹ ਹਰ ਚੀਜ਼ ਜਿਸ ਦੀ ਪ੍ਰਾਪਤੀ ਨਾਲ ਸਾਨੂੰ ਪਰਮਾਤਮਾ ਦਾ ਨਾਮ ਵਿਸਰੇ, ਉਸ ਨੂੰ ਮਾਇਆ ਆਖਦੇ ਨੇ। ਉਹ ਕੁਛ ਵੀ ਹੋਵੇ, ਕੋਈ ਵਸਤੂ ਹੋਵੇ, ਕੋਈ ਪਦਾਰਥ ਹੋਵੇ, ਕੋਈ ਆਪਣਾ ਪਰਿਵਾਰ ਹੋਵੇ, ਕਾਰੋਬਾਰ ਹੋਵੇ, ਜੋ ਵੀ ਹੋਵੇ, ਜੇ ਇਸ ਸਭ ਕਾਸੇ ਵਿੱਚ ਰਹਿੰਦਿਆਂ ਰੱਬ ਨਹੀਂ ਭੁੱਲਦਾ, ਫਿਰ ਇਹ ਕੋਈ ਮਾਇਆ ਨਹੀਂ। ਤੇ ਜੇ ਇਹਨਾਂ ਦੇ ਵਿੱਚ ਫਸ ਕੇ ਰੱਬ ਭੁੱਲਦਾ ਹੈ, ਫਿਰ ਇਹ ਸਭ ਕੁਛ ਮਾਇਆ ਹੈ। ਤੇ ਇਹਦੇ ਨਾਲ ਸ਼ਬਦ ਹੈ ਮਮਤਾ। ਮਮ ਸ਼ਬਦ ਦੇ ਅਰਥ ਹੁੰਦੇ ਨੇ ਮੇਰਾ, ਤੇ ਮਮਤਾ ਦਾ ਮਤਲਬ ਹੁੰਦਾ ਹੈ ਮੇਰਾਪਨ, ਮੇਰੇ ਦਾ ਭਾਵ, ਮਮ ਤਵ, ਜਿਹਨੂੰ ਅਸੀਂ ਮੇਰਾ ਮੇਰਾ ਆਖਦੇ ਹਾਂ, ਇਹ ਵੀ ਮੇਰੀ ਚੀਜ਼, ਉਹ ਵੀ ਮੇਰੀ ਚੀਜ਼।
ਸੋ ਗੁਰੂ ਸਾਹਿਬ ਆਖਦੇ ਨੇ, ਜਿਸ ਕਿਸੇ ਵਿਅਕਤੀ ਨੇ ਮਾਇਆ ਦੀ ਮਮਤਾ ਤਿਆਗ ਦਿੱਤੀ ਅਤੇ ਸਭ ਤੇ ਭਇਓ ਉਦਾਸ। ਇਹ ਜਿੰਨੀਆਂ ਚੀਜ਼ਾਂ ਆਪਾਂ ਉੱਤੇ ਗਿਣੀਆਂ ਨੇ, ਪਰਿਵਾਰ, ਕਾਰੋਬਾਰ, ਈਵਨ ਆਪਣਾ ਸਰੀਰ, ਸੱਜਣ ਮਿੱਤਰ, ਹੋਰ ਜੋ ਕੁਛ ਵੀ ਦੁਨੀਆ ਦਾ ਸਾਜੋ ਸਮਾਨ ਆਪਣੇ ਕੋਲ ਏ, ਉਸ ਸਭ ਤੋਂ ਜਿਹੜਾ ਮਨੁੱਖ ਉਦਾਸ ਮੈਨੇ ਉਪਰਾਮ, ਜਿਹੜਾ ਮਨੁੱਖ ਉਪਰਾਮ ਹੋ ਗਿਆ, ਮਾਨੋ ਉਹਦੇ ਹਿਰਦੇ ਵਿੱਚ ਬ੍ਰਹਮ ਦਾ ਨਿਵਾਸ ਹੋ ਗਿਆ। ਸੋ ਆਪਾਂ ਇਸ ਮਾਇਆ ਮਮਤਾ ਨੂੰ ਥੋੜ੍ਹਾ ਸਮਝਦੇ ਹਾਂ। ਮਾਇਆ ਮਮਤਾ ਇਹ ਜ਼ਰੂਰੀ ਨਹੀਂ ਕਿ ਸਾਨੂੰ ਗ੍ਰਸਤੀ ਲੋਕਾਂ ਨੂੰ ਹੀ ਚੰਬੜੀ ਹੋਈ ਏ। ਇਹ ਵੱਡੇ ਵੱਡੇ ਸਾਧੂ ਜਿਹੜੇ ਆਪਣੇ ਆਪ ਨੂੰ ਤਿਆਗੀ, ਉਦਾਸੀ, ਵੈਰਾਗੀ ਅਖਵਾਉਂਦੇ ਨੇ, ਉਹ ਵੀ ਮਾਇਆ ਦੀ ਮਮਤਾ ਵਿੱਚ ਫਸੇ ਹੁੰਦੇ ਨੇ। ਭਾਵੇਂ ਉੱਤੋਂ ਲੱਗਦਾ ਕਿ ਉਹਨਾਂ ਨੇ ਮਾਇਆ ਦਾ ਤਿਆਗ ਕਰ ਦਿੱਤਾ ਏ, ਮਾਇਆ ਛੱਡ ਦਿੱਤੀ ਏ ਜਾਂ ਘਰ ਬਾਰ ਛੱਡ ਕੇ ਉਹ ਜੰਗਲਾਂ ਨੂੰ ਚਲੇ ਗਏ ਨੇ, ਪਰ ਮਮਤਾ ਨਹੀਂ ਛੁੱਟਦੀ। ਇੱਕ ਮੈਂ ਛੋਟੀ ਜਿਹੀ ਕਹਾਣੀ ਪੜ੍ਹਦਾ ਸਾਂ ਜਸਵੰਤ ਸਿੰਘ ਪਰਵਾਨਾ ਉਹਨਾਂ ਦੀ ਕਿਤਾਬ ਵਿੱਚੋਂ। ਉਹਨਾਂ ਨੇ ਲਿਖਿਆ ਕਿ ਦੋ ਸਾਧੂ ਕਿਸੇ ਜੰਗਲ ਵਿੱਚ ਆਪਸ ਵਿੱਚ ਝਗੜਦੇ ਸਨ ਪਏ ਤੇ ਆਪਣੇ ਆਪ ਨੂੰ ਇੱਕ ਦੂਜੇ ਤੋਂ ਵੱਡਾ ਹੋਣਾ ਦੱਸ ਰਹੇ ਸਨ ਕਿ ਮੈਂ ਤੇਰੇ ਨਾਲੋਂ ਜ਼ਿਆਦਾ ਮਹਾਨ ਹਾਂ, ਤੇ ਦੂਜਾ ਕਹਿ ਰਿਹਾ ਸੀ ਨਹੀਂ ਤੂੰ ਤੇ ਕੁਛ ਵੀ ਨਹੀਂ, ਮੈਂ ਬੜਾ ਵੱਡਾ ਮਹਾਨ ਹਾਂ ਤੇਰੇ ਨਾਲੋਂ। ਗੱਲ ਕੀ ਸੀ ਕਿ ਇੱਕ ਆਖਦਾ ਸੀ ਕਿ ਮੈਂ ਤੇ ਘਰ ਬਾਰ ਤਿਆਗਿਆ ਤੇ ਮੈਂ ਕੋਈ ਭੁੱਖਾ ਨਹੀਂ ਸਾਂ ਮਰਦਾ, ਮੇਰੇ ਕੋਲ ਲੱਖਾਂ ਰੁਪਈਏ ਸਨ, ਉਹ ਮੈਂ ਸਭ ਕੁਝ ਛੱਡ ਕੇ ਤੇ ਜੰਗਲਾਂ ਨੂੰ ਆ ਗਿਆ। ਦੂਜਾ ਸਾਧੂ ਆਖਦਾ ਸੀ ਪਿਆ ਤੇਰੇ ਕੋਲ ਤੇ ਕੁਝ ਵੀ ਨਹੀਂ ਸੀ, ਤੂੰ ਤੇ ਲੱਖਾਂ ਛੱਡੇ ਨੇ, ਮੈਂ ਕਰੋੜਾਂ ਛੱਡ ਕੇ ਆਇਆ। ਸੋ ਇਹ ਉਹਨਾਂ ਦਾ ਝਗੜਾ ਆਪਸ ਵਿੱਚ ਬਹਿਸ ਹੋ ਰਹੀ ਸੀ ਤੇ ਕੋਲੋਂ ਕੋਈ ਸਿਆਣਾ ਪੁਰਸ਼ ਲੰਘਦਾ ਸੀ ਪਿਆ, ਉਹਨੇ ਉਹਨਾਂ ਸਾਧੂਆਂ ਵੱਲ ਵੇਖਿਆ ਤੇ ਉਹਨਾਂ ਨੂੰ ਉੱਚੀ ਉੱਚੀ ਬੋਲਦਿਆਂ ਸੁਣਿਆ ਤੇ ਉਹਨਾਂ ਦੇ ਕੋਲ ਚਲਾ ਗਿਆ ਤੇ ਇਸ ਸਾਰੀ ਵਾਰਤਾ ਨੂੰ ਉਹਨੇ ਥੋੜ੍ਹਾ ਕੋਲ ਖਲੋ ਕੇ ਸੁਣਿਆ।
ਤੇ ਸੁਣ ਕੇ ਆਖਣ ਲੱਗਾ ਵੀ ਮਹਾਂਪੁਰਸ਼ੋ, ਮੇਰਾ ਫਰਜ਼ ਤੇ ਨਹੀਂ ਬਣਦਾ ਕਿ ਮੈਂ ਤੁਹਾਡੀ ਗੱਲ ਵਿੱਚ ਬੋਲਾਂ ਜਾਂ ਮੈਂ ਕੋਈ ਗੱਲ ਕਰਾਂ, ਪਰ ਜੇ ਤੁਸੀਂ ਇਜਾਜ਼ਤ ਦਿਓ ਤੇ ਮੈਂ ਕੁਝ ਆਖਣਾ ਚਾਹੁੰਦਾ। ਉਹ ਕਹਿੰਦੇ ਨੇ, ਦੱਸ ਤੂੰ ਕੀ ਆਖਣਾ ਹੈ, ਤੂੰ ਤੇ ਗ੍ਰਹਿਸਤੀ ਆਦਮੀ ਹੈ। ਉਹ ਕਹਿੰਦਾ, ਜੀ ਮੈਂ ਹੈ ਤਾਂ ਗ੍ਰਹਿਸਤੀ ਹਾਂ, ਪਰ ਮੈਨੂੰ ਲੱਗਦਾ ਹੈ ਕਿ ਤੁਸੀਂ ਜਿਹੜੀ ਤਿਆਗ ਦੀ ਭਾਵਨਾ ਦਰਸਾ ਰਹੇ ਹੋ, ਤੁਸੀਂ ਦੋਵਾਂ ਨੇ ਕੁਛ ਵੀ ਨਹੀਂ ਤਿਆਗਿਆ। ਜਿਹੜੀ ਮਾਇਆ ਦਾ ਤੁਸੀਂ ਤਿਆਗ ਦੱਸ ਰਹੇ ਹੋ ਕੀਤਾ ਹੈ, ਉਹ ਮਾਇਆ ਤੇ ਤੁਹਾਡੇ ਅੰਦਰ ਉਸੇ ਤਰ੍ਹਾਂ ਹੀ ਟਿਕੀ ਹੋਈ ਹੈ। ਉਹ ਗਿਣਤੀਆਂ ਮਿਣਤੀਆਂ, ਉਹ ਮਾਇਆ ਦੀ ਕਾਊਂਟਿੰਗ, ਉਹ ਤੇ ਸਾਰਾ ਕੁਛ ਉਸੇ ਤਰ੍ਹਾਂ ਹੀ ਤੁਹਾਡੇ ਅੰਦਰ ਟਿਕਿਆ ਹੋਇਆ। ਫਿਰ ਤੁਸੀਂ ਤਿਆਗਿਆ ਕੀ ਹੈ? ਤਿਆਗ ਦਾ ਮਤਲਬ ਹੈ ਕਿ ਭੁੱਲ ਜਾਣਾ, ਉਸ ਚੀਜ਼ ਨੂੰ ਮਨੋਂ ਤਿਆਗ ਦੇਣਾ। ਪਰ ਜੇ ਸਾਡੇ ਮਨ ਵਿੱਚ ਉਹ ਗਿਣਤੀਆਂ ਮਿਣਤੀਆਂ ਚੱਲੀ ਜਾ ਰਹੀਆਂ ਨੇ ਤੇ ਫਿਰ ਤਿਆਗਿਆ ਤੇ ਅਸਾਂ ਕੁਛ ਵੀ ਨਾ। ਮੈਨੂੰ ਇੱਕ ਮਹਾਂਪੁਰਸ਼ਾਂ ਨੇ ਬਚਨ ਸੁਣਾਇਆ ਸੀ ਬਾਬੇ ਈਸ਼ਰ ਸਿੰਘ ਗੁਰਾਂ ਦੇ ਸੰਬੰਧ ਵਿੱਚ, ਜਿਹੜੇ ਰਾੜਾ ਸਾਹਿਬ ਵਾਲੇ ਮਹਾਂਪੁਰਸ਼ ਹੋਏ ਨੇ। ਉਹ ਪਟਿਆਲੇ ਵਾਲੇ ਰਾਜੇ ਦੇ ਘਰ ਉਹਨਾਂ ਨੇ ਬੁਲਾਇਆ ਸੀ ਤੇ ਉਹਨਾਂ ਦੇ ਘਰ ਗਏ, ਬਚਨ ਬਿਲਾਸ ਹੋ ਰਹੇ ਸਨ ਤੇ ਲੰਗਰ ਪਾਣੀ ਛਕਿਆ। ਤੇ ਜਦੋਂ ਮਹਾਂਪੁਰਸ਼ਾਂ ਨੇ ਜਾਣਾ ਸੀ, ਰਾਜੇ ਨੇ ਇੱਕ ਮਾਇਆ ਦੀ ਥੈਲੀ ਵੱਡੀ ਸਾਰੀ ਉਹ ਲਿਆ ਕੇ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਰੱਖ ਦਿੱਤੀ। ਤੇ ਉਹਨਾਂ ਨੇ ਮੈਨੂੰ ਜਿਹੜੀ ਗੱਲ ਸੁਣਾਈ ਉਹ ਇਸ ਤਰ੍ਹਾਂ ਹੀ ਸੀ ਕਿ ਮਹਾਂਪੁਰਸ਼ਾਂ ਨੇ ਉਸ ਥੈਲੀ ਵੱਲ ਵੇਖਿਆ ਹੀ ਨਹੀਂ, ਗੱਲਾਂ ਬਾਤਾਂ ਕਰਦੇ ਰਹੇ ਤੇ ਉੱਠ ਕੇ ਤੁਰਨ ਲੱਗੇ ਤੇ ਥੈਲੀ ਵੱਲ ਉਹਨਾਂ ਬਿਲਕੁਲ ਧਿਆਨ ਹੀ ਨਹੀਂ ਦਿੱਤਾ। ਤੇ ਉਹ ਜਦੋਂ ਮਹਾਂਪੁਰਸ਼ ਤੁਰਨ ਲੱਗੇ ਤੇ ਰਾਜਾ ਆਖਣ ਲੱਗਾ ਵੀ ਮਹਾਂਪੁਰਸ਼ੋ, ਇਹ ਮਾਇਆ ਮੈਂ ਤੁਹਾਡੇ ਵਾਸਤੇ ਲਿਆਂਦੀ ਏ। ਤੇ ਮਹਾਂਪੁਰਸ਼ਾਂ ਨੇ ਸੁਭਾਵਕ ਹੀ ਆਖਿਆ ਵੀ ਅਸੀਂ ਇਸ ਮਾਇਆ ਦਾ ਕੀ ਕਰਨਾ, ਸਾਡੇ ਕਿਸ ਕੰਮ ਏ। ਤੇ ਰਾਜਾ ਆਖਣ ਲੱਗਾ ਵੀ ਨਹੀਂ ਮਹਾਂਪੁਰਸ਼ੋ, ਇਹ ਛੋਟੀ ਥੈਲੀ ਨਹੀਂ, ਇਹਦੇ ਵਿੱਚ 1.25 ਲੱਖ ਰੁਪਈਆ ਹੈ ਤੇ ਇੰਨਾ ਵੱਡਾ ਦਾਨ ਕੋਈ ਕਰ ਨਹੀਂ ਸਕਦਾ ਤੇ ਤੁਸੀਂ ਇਹਨੂੰ ਠੁਕਰਾ ਕੇ ਜਾ ਰਹੇ ਹੋ।
ਮਹਾਂਪੁਰਸ਼ਾਂ ਨੇ ਇੱਕ ਬਚਨ ਆਖਿਆ ਸੀ, ਆਖਣ ਲੱਗੇ, ਰਾਜਨ, ਜੇ ਤੇਰੇ ਤੋਂ ਬਿਨਾਂ ਇੰਨਾ ਵੱਡਾ ਦਾਨ ਕੋਈ ਕਰ ਨਹੀਂ ਸਕਦਾ ਤੇ ਸਾਧੂ ਤੋਂ ਬਿਨਾਂ ਇਸ ਮਾਇਆ ਨੂੰ ਕੋਈ ਠੁਕਰਾ ਵੀ ਨਹੀਂ ਸਕਦਾ। ਸੋ ਅਸਲ ਵਿੱਚ ਸੱਚਾ ਸਾਧੂ ਉਹ ਹੁੰਦਾ ਹੈ ਜਿਸ ਨੇ ਮਾਇਆ ਦਾ ਮਨੋਂ ਤਿਆਗ ਕਰ ਦਿੱਤਾ ਹੋਵੇ, ਜਿਸ ਨੇ ਮਮਤਵ ਛੱਡ ਦਿੱਤਾ ਹੋਵੇ ਕਿ ਮੇਰਾ ਕੁਛ ਵੀ ਨਹੀਂ, ਮੇਰਾ ਤਾਂ ਸਰੀਰ ਵੀ ਨਹੀਂ। ਸੋ ਜਦੋਂ ਇਹੋ ਜਿਹੀ ਅਵਸਥਾ ਕਿਸੇ ਸਾਧੂ ਮਹਾਂਪੁਰਸ਼ ਦੀ ਬਣਦੀ ਏ, ਉਹ ਫਿਰ ਸਭ ਤੇ ਭਇਓ ਉਦਾਸ, ਬਾਕੀ ਜਿੰਨੀਆਂ ਚੀਜ਼ਾਂ ਹੁੰਦੀਆਂ ਨੇ ਉਹਨਾਂ ਸਭਨਾਂ ਤੋਂ ਉਹ ਉਦਾਸ ਹੋ ਜਾਂਦਾ ਹੈ। ਕਹੋ ਨਾਨਕ ਸੁਨ ਰੇ ਮਨਾ, ਸਤਿਗੁਰੂ ਆਖਦੇ ਨੇ, ਐ ਮੇਰੇ ਮਨਾ ਸੁਣ, ਤੇਹ ਘਟ ਬ੍ਰਹਮ ਨਿਵਾਸ। ਘਰ ਬਾਰ ਛੱਡਿਆਂ ਬ੍ਰਹਮ ਦਾ ਨਿਵਾਸ ਹਿਰਦੇ ਵਿੱਚ ਨਹੀਂ ਹੁੰਦਾ, ਜਾਂ ਹੋਰ ਕੋਈ ਇਸ ਤਰ੍ਹਾਂ ਦੇ ਤਿਆਗ ਕਰਿਆਂ ਬ੍ਰਹਮ ਦਾ ਨਿਵਾਸ ਹਿਰਦੇ ਵਿੱਚ ਨਹੀਂ ਹੁੰਦਾ। ਬ੍ਰਹਮ ਦਾ ਨਿਵਾਸ ਹੁੰਦਾ ਸਿਰਫ ਇਸ ਮਮਤਵ ਨੂੰ ਛੱਡਿਆ, ਮੇਰਾਪਨ ਜੋ ਸਾਡੇ ਮਨ ਵਿੱਚ ਉਸ ਦਾ ਤਿਆਗ ਕਰਿਆ। ਸੋ ਆਓ ਅਸੀਂ ਦੋ ਕੁ ਪ੍ਰਮਾਣ ਸਮਝਣੇ ਨੇ ਗੁਰਬਾਣੀ ਵਿੱਚੋਂ ਕਿ ਇਹ ਮਾਇਆ ਮਮਤਾ ਹੈ ਕੀ ਹੈ। ਤੇ ਇੱਕ ਬਚਨ ਆਪਾਂ ਸਮਝਣਾ ਹੈ ਕਿ ਕੀ ਇਸ ਦਾ ਤਿਆਗ ਵੀ ਕੀਤਾ ਜਾ ਸਕਦਾ ਹੈ ਕਿ ਨਹੀਂ ਕੀਤਾ ਜਾ ਸਕਦਾ। ਜੇ ਤਿਆਗ ਕੀਤਾ ਜਾ ਸਕਦਾ ਤੇ ਉਹ ਕਿਵੇਂ ਕੀਤਾ ਜਾ ਸਕਦਾ ਹੈ, ਇਸ ਨੂੰ ਆਪਾਂ ਸਮਝਦੇ ਹਾਂ। ਗੁਰੂ ਨੌਵੇਂ ਪਾਤਸ਼ਾਹ ਜੀ ਦਾ ਬਚਨ ਹੈ, ਪੂਤ ਮੀਤ ਮਾਇਆ ਮਮਤਾ ਸਿਉ ਇਹ ਬਿਧ ਆਪ ਬੰਧਾਵੈ, ਮ੍ਰਿਗ ਤ੍ਰਿਸ਼ਨਾ ਜਿਉ ਝੂਠੋ ਇਹ ਜਗ, ਦੇਖ ਤਾਸ ਉਠ ਧਾਵੈ। ਮਾਇਆ ਮਮਤਾ ਕੀ ਏ? ਪੁੱਤਰ, ਮਿੱਤਰ, ਧਨ ਪਦਾਰਥ, ਇਸ ਸਾਰੀ ਜਿੰਨੀ ਵੀ ਮਾਇਆ ਏ, ਜਦੋਂ ਇਸ ਦਾ ਮਮਤਵ ਬਣ ਜਾਏ, ਇਹ ਮੇਰਾਪਨ ਅੰਦਰ ਆ ਜਾਏ, ਇਹ ਬਿਧ ਆਪ ਬੰਧਾਵੈ, ਬੰਦਾ ਇਸ ਤਰੀਕੇ ਨਾਲ ਆਪਣਾ ਆਪਾ ਇਸ ਮੋਹ ਮਮਤਾ ਵਿੱਚ ਬਣਾ ਲੈਂਦਾ, ਭਾਵ ਫਿਰ ਇਸ ਤੋਂ ਛੁਟਕਾਰਾ ਨਹੀਂ ਹੁੰਦਾ। ਬਹੁਤ ਸੁੰਦਰ ਉਦਾਹਰਣ ਲਈ ਹੈ ਗੁਰੂ ਜੀ ਨੇ, ਮ੍ਰਿਗ ਤ੍ਰਿਸ਼ਨਾ ਜਿਉ ਝੂਠੋ ਇਹ ਜੱਗ।
ਮ੍ਰਿਗ ਤ੍ਰਿਸ਼ਨਾ ਦਾ ਮਤਲਬ ਹੁੰਦਾ ਹੈ ਕਿ ਜਦੋਂ ਕਿਤੇ ਰੇਤੀਲੇ ਮੈਦਾਨਾਂ ਵਿੱਚ ਮ੍ਰਿਗ ਯਾਨੀ ਹਿਰਨ ਚਲਾ ਜਾਏ ਤੇ ਉਸ ਨੂੰ ਪਿਆਸ ਲੱਗੇ ਤੇ ਉਹ ਜਿਹੜਾ ਮਾਰੂਥਲ ਏ, ਜਦੋਂ ਸੂਰਜ ਦੀਆਂ ਕਿਰਨਾਂ ਉਹਦੇ ਉੱਤੇ ਪੈਂਦੀਆਂ ਨੇ ਤੇ ਉਹਦੀ ਚਮਕ ਇਸ ਤਰ੍ਹਾਂ ਦੀ ਬਣ ਜਾਂਦੀ ਹੈ ਕਿ ਜਿਵੇਂ ਅੱਗੇ ਪਾਣੀ ਦਾ ਤਲਾਬ ਏ। ਤੇ ਜਿਹੜਾ ਮ੍ਰਿਗ ਏ ਉਹ ਪਿਆਸਾ ਏ ਤੇ ਉਹ ਉਸ ਮ੍ਰਿਗ ਤ੍ਰਿਸ਼ਨਾ ਉਹਦੇ ਵੱਲ, ਯਾਨੀ ਉਹ ਜਿਹੜਾ ਤਲਾਬ ਅੱਗੇ ਨਜ਼ਰ ਆ ਰਿਹਾ ਉਹਦੇ ਵੱਲ ਦੌੜਦਾ ਹੈ ਪਾਣੀ ਪੀਣ ਲਈ। ਉਹ ਜਿੰਨਾ ਅੱਗੇ ਵੱਧਦਾ ਜਾਂਦਾ ਉਹ ਤਲਾਬ ਓਨਾ ਹੀ ਅੱਗੇ ਦੂਰ ਤੁਰਿਆ ਜਾਂਦਾ। ਉਹ ਜਿੰਨਾ ਚਿਰ ਮਰਜ਼ੀ ਦੌੜੇ ਉਹ ਉੱਥੋਂ ਤੱਕ ਪਹੁੰਚ ਨਹੀਂ ਸਕਦਾ, ਕਿਉਂਕਿ ਅਸਲ ਵਿੱਚ ਉਹ ਪਾਣੀ ਦਾ ਤਲਾਬ ਤਾਂ ਹੈ ਹੀ ਨਹੀਂ, ਉਹ ਤਾਂ ਰੇਤ ਉੱਤੇ ਸੂਰਜ ਦੀਆਂ ਕਿਰਨਾਂ ਪੈ ਰਹੀਆਂ ਨੇ ਤੇ ਚਮਕ ਨਾਲ ਉਹ ਪਾਣੀ ਮਹਿਸੂਸ ਹੁੰਦਾ। ਤੇ ਜਿੰਨਾ ਮ੍ਰਿਗ ਅੱਗੇ ਜਾਂਦਾ ਉਹ ਚਮਕ ਓਨੀ ਹੋਰ ਅੱਗੇ ਚਲੀ ਜਾਂਦੀ ਹੈ। ਸੋ ਇਹ ਜਿਹੜਾ ਮ੍ਰਿਗ ਤ੍ਰਿਸ਼ਨਾ ਹੈ ਨਾ, ਇਸ ਨੂੰ ਠੱਗ ਨੀਰਾ ਵੀ ਕਹਿੰਦੇ ਨੇ। ਜਿਉ ਝੂਠੋ ਇਹ ਜੱਗ, ਜਿਵੇਂ ਉਹ ਠੱਗ ਨੀਰਾ ਹੈ ਨਾ, ਜਿਹਦੇ ਤੱਕ ਹਿਰਨ ਦੀ ਪਹੁੰਚ ਹੀ ਨਹੀਂ ਹੁੰਦੀ, ਸਾਰਾ ਦਿਨ ਦੌੜ ਭੱਜ ਵੀ ਕਰੀ ਜਾਏ ਬੇਸ਼ੱਕ, ਜਿਵੇਂ ਉਹ ਝੂਠਾ ਏ, ਇਸੇ ਤਰ੍ਹਾਂ ਇਹ ਸਾਰਾ ਜਗਤ ਵੀ ਝੂਠਾ ਏ। ਦੇਖ ਤਾਸ ਉਠ ਧਾਵੈ, ਜਿਵੇਂ ਉਹ ਮ੍ਰਿਗ ਵੇਖਦਾ ਹੈ ਕਿ ਪਾਣੀ ਦਾ ਸਰੋਵਰ ਏ ਤੇ ਉਹਦੇ ਵੱਲ ਦੌੜਿਆ ਜਾਂਦਾ ਹੈ ਕਿ ਮੈਂ ਹੁਣੇ ਪਹੁੰਚਿਆ, ਕਿ ਹੁਣੇ ਪਹੁੰਚਿਆ। ਇਸੇ ਤਰ੍ਹਾਂ ਅਸੀਂ ਸੰਸਾਰਕ ਲੋਕ ਇਸ ਸੰਸਾਰ ਦੀ ਇਸ ਮੋਹ ਮਮਤਾ, ਇਸ ਮਾਇਆ, ਇਸ ਚਕਾਚੌਂਧ ਨੂੰ ਵੇਖਦੇ ਹੋਏ ਇਹਦੇ ਵੱਲ ਅਸੀਂ ਦੌੜੇ ਜਾ ਰਹੇ ਹਾਂ ਤੇ ਇਹ ਅੱਗੋਂ ਹੱਥ ਪੱਲੇ ਸਾਡੇ ਕੁਛ ਪੈਂਦਾ ਨਹੀਂ। ਗੁਰੂ ਤੀਜੇ ਪਾਤਸ਼ਾਹ ਮਹਾਰਾਜ ਜੀ ਨੇ ਇੱਕ ਆਸਾ ਰਾਗ ਵਿੱਚ ਪੱਟੀ ਲਿਖੀ ਹੋਈ ਏ। ਉਸ ਪੱਟੀ ਵਿੱਚ ਗੁਰੂ ਅਮਰਦਾਸ ਮਹਾਰਾਜ ਫਰਮਾਉਂਦੇ ਨੇ, ਕੱਕੈ ਕਾਮ ਕ੍ਰੋਧ ਭਰਮਿਓ ਮੂੜੇ। ਉਹ ਜਿਹੜੀ ਪੱਟੀ ਉਹ 35 ਅੱਖਰਾਂ ਤੇ ਆਧਾਰਿਤ ਏ ਤੇ ਉਹਦੇ ਵਿੱਚੋਂ ਕੱਕੇ ਅੱਖਰ ਦੁਆਰਾ ਸਾਨੂੰ ਉਪਦੇਸ਼ ਦਿੰਦਿਆਂ ਆਖਦੇ ਨੇ, ਕਾਮ ਵਿੱਚ, ਕ੍ਰੋਧ ਵਿੱਚ ਭਰਮਿਓ ਮੂੜੇ, ਐ ਮੂਰਖਾ ਤੂੰ ਭਰਮ ਗਿਆ ਏ। ਭਾਵ ਜੋ ਤੂੰ ਵੇਖ ਰਿਹਾ ਏ, ਭਰਮ ਅਸਲ ਵਿੱਚ ਹੁੰਦਾ ਜੋ ਅਸੀਂ ਵੇਖਦੇ ਹੋਈਏ ਉਹ ਨਾ ਹੋਵੇ, ਹੋਵੇ ਕੁਝ ਹੋਰ ਤੇ ਅਸੀਂ ਉਹਨੂੰ ਸਮਝ ਕੁਝ ਹੋਰ ਰਹੇ ਹੋਈਏ, ਇਸ ਨੂੰ ਭਰਮ ਆਖਦੇ ਨੇ। ਤੂੰ ਕਾਮ ਵਿੱਚ ਤੇ ਕ੍ਰੋਧ ਵਿੱਚ ਭਰਮ ਗਿਆ, ਭਾਵ ਵਿਸ਼ੇ ਵਿਕਾਰਾਂ ਵਿੱਚ ਭਰਮ ਗਿਆ ਤੂੰ।
ਇਹ ਤੈਨੂੰ ਮਿੱਠੇ ਲੱਗਦੇ ਨੇ, ਅਸਲ ਵਿੱਚ ਇਹ ਹੈਗੇ ਜ਼ਹਿਰੀਲੇ ਕੌੜੇ ਨੇ। ਮਮਤਾ ਲਾਗੇ ਤੁਧ ਹਰ ਵਿਸਰਿਆ। ਇਹਨਾਂ ਵਿਕਾਰਾਂ ਦੀ ਮਮਤਾ ਵਿੱਚ ਲੱਗ ਕੇ ਤੈਨੂੰ ਪਰਮਾਤਮਾ ਦਾ ਨਾਮ ਵਿਸਰ ਗਿਆ ਹੈ। ਪੜ੍ਹੈ ਗੁਣਹਿ ਤੂੰ ਬਹੁਤ ਪੁਕਾਰੈ। ਤੂੰ ਧਾਰਮਿਕ ਗ੍ਰੰਥਾਂ ਨੂੰ ਪੜ੍ਹਦਾ ਵੀ ਏ। ਗੁਣਹਿ ਤੋਂ ਮਤਲਬ ਹੁੰਦਾ ਹੈ ਵਿਚਾਰ ਕਰਨਾ। ਤੂੰ ਉਹਨਾਂ ਧਾਰਮਿਕ ਗ੍ਰੰਥਾਂ ਦੀ ਵਿਚਾਰ ਵੀ ਕਰਦਾ ਏ। ਬਹੁਤ ਪੁਕਾਰਹਿ, ਤੇ ਤੂੰ ਉੱਚੀ ਉੱਚੀ ਪੁਕਾਰ ਪੁਕਾਰ ਕੇ ਇਹ ਗ੍ਰੰਥਾਂ 'ਚ ਜੋ ਤੂੰ ਪੜ੍ਹਿਆ, ਜੋ ਤੂੰ ਵਿਚਾਰਿਆ, ਉਹ ਸਾਡੇ ਵਾਂਗੂ ਲੋਕਾਂ ਨੂੰ ਸੁਣਾਉਣਾ ਵੀ ਏ ਉੱਚੀ ਉੱਚੀ ਪੁਕਾਰ ਪੁਕਾਰ ਕੇ। ਵਿਨ ਬੂਝੇ ਤੂੰ ਡੂਬ ਮੂਆ। ਲੇਕਿਨ ਸਮਝ ਤੋਂ ਬਿਨਾਂ, ਇਸ ਨੂੰ ਜਾਣਨ ਤੋਂ ਬਿਨਾਂ ਕਿ ਮੈਂ ਵਿਸ਼ੇ ਵਿਕਾਰਾਂ ਵਿੱਚ ਭਰਮਿਆ ਹੋਇਆ ਹਾਂ, ਤੇ ਤੂੰ ਇਹਨਾਂ ਵਿਸ਼ੇ ਵਿਕਾਰਾਂ ਦੀ ਮੋਹ ਮਮਤਾ ਦੇ ਵਿੱਚ ਡੂਬ ਮੂਆ, ਭਾਵ ਤੂੰ ਆਪਣਾ ਆਤਮਿਕ ਜੀਵਨ ਖਤਮ ਕਰ ਲਿਆ। ਸੋ ਇਹ ਅਸੀਂ ਇਸ ਢੰਗ ਦੇ ਨਾਲ ਇਹਨਾਂ ਵਿਸ਼ੇ ਵਿਕਾਰਾਂ ਵਿੱਚ ਖਚਤ ਹੁੰਦੇ ਹਾਂ ਤੇ ਆਪਣਾ ਆਤਮਿਕ ਜੀਵਨ ਗੁਆ ਬੈਠਦੇ ਹਾਂ। ਹੁਣ ਇਸ ਤੋਂ ਬਚਿਆ ਕਿਵੇਂ ਜਾ ਸਕਦਾ ਹੈ? ਗੁਰੂ ਮਹਾਰਾਜ ਜੀ ਨੇ, ਪੰਜਵੇਂ ਪਾਤਸ਼ਾਹ ਜੀ ਨੇ ਸਾਨੂੰ ਬਚਣ ਦਾ ਤਰੀਕਾ ਸਿਖਾਇਆ ਹੈ। ਆਖਦੇ ਨੇ, ਹਉਮੈ ਮਮਤਾ ਮੋਹ ਛੁੱਟਾ। ਇਹ ਜਿਹੜਾ ਮਮਤਾ ਸ਼ਬਦ ਹੈ ਆਪਾਂ ਸਮਝ ਲਿਆ। ਹਉਮੈ ਤੋਂ ਤੇ ਇਸ ਮਮਤਾ ਤੋਂ, ਇਸ ਮੋਹ ਤੋਂ ਮਨੁੱਖ ਉਦੋਂ ਛੁੱਟ ਜਾਂਦਾ ਏ, ਭਾਵ ਬਚ ਜਾਂਦਾ ਏ, ਜਾਂ ਸੰਗ ਮਿਲਿਆ ਸਾਧੇ, ਜਦੋਂ ਇਸ ਵਿਅਕਤੀ ਨੂੰ ਸਾਧੂਆਂ ਦਾ, ਗੁਰੂਆਂ ਦਾ ਸੰਗ ਮਿਲ ਜਾਂਦਾ, ਭਾਵ ਸੰਗਤ ਮਿਲ ਜਾਂਦੀ ਹੈ। ਜਨ ਕਹੈ ਨਾਨਕ ਮੁਕਤ ਹੋਆ, ਹਰ ਹਰ ਨਾਮ ਅਰਾਧੇ। ਸਤਿਗੁਰੂ ਜੀ ਫਰਮਾਉਂਦੇ ਨੇ ਕਿ ਜਦੋਂ ਸਾਧੂਆਂ ਦਾ ਸੰਗ ਮਿਲਦਾ ਹੈ, ਗੁਰੂਆਂ ਦੀ ਸੰਗਤ ਮਿਲਦੀ ਏ, ਉਦੋਂ ਬੰਦਾ ਨਾਮ ਨੂੰ ਆਰਾਧਨਾ ਸ਼ੁਰੂ ਕਰਦਾ ਹੈ। ਸੋ ਜਪਣਾ, ਸਿਮਰਨਾ, ਆਰਾਧਨਾ, ਧਿਆਨ ਕਰਨਾ, ਇਹ ਸਾਰੇ ਰਸਤੇ ਹੀ ਨੇ ਉਸ ਪਰਮਾਤਮਾ ਤੱਕ ਪਹੁੰਚਣ ਦੇ। ਤੇ ਰਸਤਾ ਕੋਈ ਵੀ ਅਪਣਾਇਆ ਜਾ ਸਕਦਾ ਹੈ।
ਸਾਥ ਸਾਥ simran ਦਾ ਰਸਤਾ ਅਪਣਾ ਲਵੋ, ਜਪ ਕਰਨ ਦਾ ਰਸਤਾ ਕੋਈ ਅਪਣਾ ਲਵੇ, ਕੋਈ ਅਨਹਦ ਨਾਦ ਵਿੱਚ ਧਿਆਨ ਜੋੜ ਕੇ ਉਸ ਧਿਆਨ ਵਿੱਚ ਬੈਠਣ ਲੱਗ ਪਵੇ। ਜਿਵੇਂ ਕਿਵੇਂ ਵੀ ਉਸ ਨਾਮ ਨੂੰ ਅਰਾਧਨ ਦੇ ਨਾਲ ਇਹਨਾਂ ਵਿਕਾਰਾਂ ਤੋਂ, ਇਸ ਮੋਹ ਮਮਤਾ ਤੋਂ ਮਨੁੱਖ ਆਜ਼ਾਦ ਹੋ ਜਾਂਦਾ ਹੈ, ਬਚ ਜਾਂਦਾ ਹੈ। ਤੇ ਇਸ ਮੋਹ ਮਮਤਾ ਤੋਂ ਆਜ਼ਾਦ ਕਦੋਂ ਹੁੰਦਾ ਹੈ? ਜਦੋਂ ਨਾਮ ਅਰਾਧਦਾ ਹੈ, ਨਾਮ ਨਾਲ ਆਪਣੀ ਸੁਰਤ ਜੋੜਦਾ ਹੈ, ਨਾਮ ਨੂੰ ਹਿਰਦੇ ਵਿੱਚ ਵਸਾਉਂਦਾ ਹੈ। ਤੇ ਨਾਮ ਨੂੰ ਹਿਰਦੇ ਵਿੱਚ ਕਦੋਂ ਵਸਾਉਂਦਾ ਹੈ? ਜਦੋਂ ਗੁਰੂਆਂ ਦਾ, ਸਾਧੂਆਂ ਦਾ ਸੰਗ ਮਿਲਦਾ ਹੈ, ਉਹਨਾਂ ਦੀ ਚੰਗੀ ਸੰਗਤ ਮਿਲਦੀ ਹੈ। ਸੋ ਇਸ ਸ਼ਲੋਕ ਦੇ ਅੰਦਰ ਸਤਿਗੁਰੂ ਜੀ ਨੇ ਜੋ ਆਪਾਂ ਨੂੰ ਬਚਨ ਸਮਝਾਏ ਨੇ, ਉਹ ਇਹੋ ਹੀ ਨੇ ਭਾਈ, ਉਸ ਵਿਅਕਤੀ ਦੇ ਘਟ ਵਿੱਚ, ਹਿਰਦੇ ਵਿੱਚ ਬ੍ਰਹਮ ਦਾ ਨਿਵਾਸ ਹੁੰਦਾ ਏ ਜਿਸ ਮਨੁੱਖ ਨੇ ਇਸ ਮਾਇਆ ਮਮਤਾ ਦਾ ਤਿਆਗ ਕਰ ਦਿੱਤਾ ਤੇ ਇਹਨਾਂ ਵਿਸ਼ੇ ਵਿਕਾਰਾਂ ਤੋਂ ਉਪਰਾਮ ਹੋ ਗਿਆ। ਸੋ ਇਸ ਸ਼ਲੋਕ ਵਿੱਚੋਂ ਜਿਹੜੀ ਸਾਨੂੰ ਸਿੱਖਿਆ ਮਿਲਦੀ ਏ, ਉਹ ਇਹੋ ਹੀ ਏ ਕਿ ਸਾਨੂੰ ਸੰਸਾਰ ਵਿੱਚ ਰਹਿੰਦਿਆਂ ਇਸ ਦਾ ਤਿਆਗ ਕਰਕੇ ਛੱਡ ਕੇ ਨਹੀਂ ਕਿਤੇ ਦੌੜਨਾ, ਇਹਦੇ ਵਿੱਚ ਰਹਿੰਦਿਆਂ ਸੁਰਤ ਨੂੰ ਉੱਚਾ ਉਠਾਉਣਾ। ਜਿਵੇਂ ਆਪਣੇ ਘਰਾਂ ਵਿੱਚ ਕੋਈ ਪ੍ਰਾਹੁਣਾ ਆ ਜਾਏ ਤੇ ਸਾਡੀਆਂ ਜਿੰਨੀਆਂ ਚੀਜ਼ਾਂ ਨੇ ਘਰ ਵਿੱਚ, ਉਹ ਉਹਨਾਂ ਉੱਤੇ ਆਪਣਾ ਮਮਤਵ ਨਹੀਂ ਮਹਿਸੂਸ ਕਰਦਾ। ਉਹ ਇਹ ਨਹੀਂ ਸੋਚਦਾ ਕਿ ਇਸ ਘਰ ਮੇਰਾ ਜਾਂ ਚੀਜ਼ਾਂ ਮੇਰੀਆਂ ਨੇ, ਪਰਿਵਾਰ ਮੇਰਾ ਹੈ। ਉਹ ਰਹਿੰਦਾ ਹੈ, ਭਾਵੇਂ ਇੱਕ ਦਿਨ ਰਵੇ, 2 ਦਿਨ ਰਵੇ, 10 ਦਿਨ ਰਵੇ, ਲੇਕਿਨ ਉਹਨੂੰ ਪਤਾ ਹੈ ਕਿ ਮੈਂ ਇੱਥੋਂ ਜਾਣਾ ਹੈ। ਉਹ ਉਹਨਾਂ ਚੀਜ਼ਾਂ ਦੇ ਨਾਲ ਭਾਵੇਂ ਕਿੰਨੀਆਂ ਚੰਗੀਆਂ ਹੋਣ, ਕਿੰਨੀਆਂ ਖੂਬਸੂਰਤ ਹੋਣ, ਉਹਨਾਂ ਨਾਲੋਂ ਉਹਦੀ ਪਕੜ ਨਹੀਂ ਬਣਦੀ, ਪਿਆਰ ਜਾਂ ਮੋਹ ਨਹੀਂ ਬਣਦਾ, ਕਿਉਂਕਿ ਉਹਨੂੰ ਪਤਾ ਹੈ ਸਭ ਮੇਰਾ ਨਹੀਂ ਤੇ ਮੈਂ ਛੱਡ ਕੇ ਚਲਿਆ ਜਾਣਾ, ਮੈਂ 4 ਦਿਨਾਂ ਦਾ ਪ੍ਰਾਹੁਣਾ ਹਾਂ ਇਸ ਸੰਸਾਰ ਵਿੱਚ। ਸੋ ਇਸ ਢੰਗ ਨਾਲ ਸੰਸਾਰ ਵਿੱਚ ਰਹਿਣਾ ਚਾਹੀਦਾ, ਪ੍ਰਾਹੁਣਿਆਂ ਦੀ ਤਰ੍ਹਾਂ। ਮਨ ਵਿੱਚ ਹਰ ਵਕਤ ਰਵੇ ਕਿ ਮੈਂ ਇਹਨੂੰ ਛੱਡ ਕੇ ਚਲੇ ਜਾਣਾ ਹੈ। ਜਿਵੇਂ ਆਪਾਂ ਕਿਤੇ ਸਫ਼ਰ ਕਰਦੇ ਹੋਈਏ ਗੱਡੀ ਮੋਟਰ ਵਿੱਚ ਕਿਤੇ ਵੀ, ਤੇ ਜਿਹੜੇ ਕੋਈ ਨਾਲ ਜੀ ਬੈਠੇ ਹੁੰਦੇ ਨੇ ਲੋਕ, ਆਪਾਂ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹੀ ਹਾਂ, ਉਹਨਾਂ ਨਾਲ ਹੱਸਦੇ ਵੀ ਹਾਂ, ਦੁੱਖ ਸੁੱਖ ਵੀ ਫੋਲਦੇ ਹਾਂ, ਲੇਕਿਨ ਨਾਲ ਦੀ ਨਾਲ ਘੜੀ ਵੱਲ ਵੇਖਦੇ ਰਹਿੰਦੇ ਹਾਂ ਵੀ ਇੰਨੇ ਵਜੇ ਮੇਰੀ ਇਹ ਮੋਟਰ ਕਾਰ ਨੇ, ਗੱਡੀ ਨੇ ਫਲਾਣੀ ਥਾਂ ਤੇ ਪਹੁੰਚ ਜਾਣਾ ਹੈ ਤੇ ਮੈਂ ਉਸ ਅੱਡੇ ਤੇ ਉਤਰ ਜਾਣਾ ਹੈ। ਘੜੀ ਵੀ ਵੇਖਦੇ ਹਾਂ, ਗੱਲਾਂ ਬਾਤਾਂ ਵੀ ਕਰਦੇ ਹਾਂ। ਸੋ ਸੰਸਾਰ ਵਿੱਚ ਇਸ ਤਰ੍ਹਾਂ ਰਹਿਣਾ ਕਿ ਜਿਵੇਂ ਆਪਾਂ ਪ੍ਰਾਹੁਣੇ ਹਾਂ, ਇੱਥੇ ਸਦਾ ਨਹੀਂ ਰਹਿਣਾ, ਇਹ ਸਾਜੋ ਸਮਾਨ ਸਾਡਾ ਨਹੀਂ, ਸਾਨੂੰ ਵਰਤਣ ਲਈ ਮਾਲਕ ਨੇ ਦਿੱਤਾ ਹੈ, ਇਸ ਨੂੰ ਵਰਤੋ, ਇਹਦਾ ਆਨੰਦ ਮਾਣੋ, ਸੁੱਖ ਲਵੋ ਇਹਨਾਂ ਚੀਜ਼ਾਂ ਦਾ, ਪਰ ਇਸ ਤਰ੍ਹਾਂ ਸਮਝ ਕੇ ਕਿ ਇਹ ਮੇਰੀਆਂ ਨਹੀਂ ਹਨ, ਇਹ ਮੈਨੂੰ ਮਿਲੀਆਂ ਨੇ ਇਸ ਜਹਾਨ ਵਿੱਚੋਂ, ਇਸ ਸੰਸਾਰ ਵਿੱਚੋਂ, ਤੇ ਮੈਂ ਇਹਨਾਂ ਨੂੰ ਛੱਡ ਕੇ ਇੱਕ ਦਿਨ ਚਲਿਆ ਜਾਣਾ ਹੈ। ਆਪਣਾ ਟਾਈਮ ਘੜੀ ਵੱਲ ਜ਼ਰੂਰ ਵੇਖਦੇ ਰਹਿਣਾ ਚਾਹੀਦਾ ਹੈ ਕਿ ਬਸ ਮੇਰਾ ਸਮਾਂ ਹੋਣ ਵਾਲਾ ਹੈ ਤੇ ਮੈਂ ਇੱਥੋਂ ਹੁਣ ਜਾਣ ਦੀ ਤਿਆਰੀ ਕਰਾਂ। ਮੈਂ ਇਹਨਾਂ ਚੀਜ਼ਾਂ ਨਾਲ ਆਪਣਾ ਮਨ ਨਹੀਂ ਜੋੜਨਾ, ਬਸ ਇਹਨਾਂ ਦੇ ਵਿੱਚ ਰਹਿੰਦਿਆਂ ਹੋਇਆਂ ਇਹਨਾਂ ਤੋਂ ਉਪਰਾਮ ਰਹਿਣਾ। ਇਸੇ ਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਆਖਿਆ, ਜਿਹ ਮਾਇਆ ਮਮਤਾ ਤਜੀ ਸਭ ਤੇ ਭਇਓ ਉਦਾਸ, ਕਹੋ ਨਾਨਕ ਸੁਨ ਰੇ ਮਨਾ ਤੇਹ ਘਟ ਬ੍ਰਹਮ ਨਿਵਾਸ। ਇੰਨੇ ਕੁ ਬਚਨ ਆਪ ਜੀ ਨੇ ਪ੍ਰਵਾਨ ਕਰਨਾ। ਹੋਈਆਂ ਭੁੱਲਾਂ ਦੀ ਖਿਮਾ ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।